ਨਾਮ ਮੇਰਾ ਬੀਬੀ ਰਣਜੀਤ ਕੌਰ। ਮਸਲਾ ਹੈਗਾ ਹੈ ਕਿ 23 ਜੂਨ 2025 ਨੂੰ ਮੈਂ ShriAkalTakhtSahib ਤੇ ਇੱਕ ਮੇਲ ਕੀਤੀ ਸੀ। ਉਸ ਮੇਲ ਦੇ ਵਿੱਚ ਮੈਂ ਇੱਕ ਫਰਿਆਦ ਕੀਤੀ ਸੀ, ਇੱਕ ਬੇਨਤੀ ਕੀਤੀ ਸੀ, ਕਿਉਂਕਿ Paramjeet ਸਿੰਘ ਸਰਨਾ ਉਹਨਾਂ ਨੇ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਖੜੇ ਹੋ ਕੇ ਬੋਲਿਆ ਸੀ ਕਿ ਮੈਂ ਜਿਹੜੇ ਮੈਂਬਰ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਨੂੰ ਮੈਂ 27 27, 28 28 ਲੱਖ ਰੁਪਏ ਦਿੱਤਾ, ਉਹਨਾਂ ਨੇ ਮੈਨੂੰ ਵੋਟ ਨਹੀਂ ਪਾਈ। ਇਸ ਤਰੀਕੇ ਦੀਆਂ ਉਹਨਾਂ ਨੇ ਗੱਲਾਂ ਕੀਤੀਆਂ ਸੀ ਔਨ ਰਿਕਾਰਡ। ਤੇ ਮੈਂ ਬੇਨਤੀ ਕੀਤੀ ਸੀ ਕਿ ਜਿਨ੍ਹਾਂ ਨੇ ਗੁਰਦੁਆਰੇ ਦਾ ਪ੍ਰਧਾਨ ਬਣਨਾ ਹੋਏ, ਗੁਰਦੁਆਰੇ ਦਾ ਪ੍ਰਧਾਨ ਦਾ ਮਤਲਬ ਹੁੰਦਾ ਕਿ ਗੁਰੂ ਘਰ ਦੀ ਕਸਟੋਡੀਅਨ ਬਣਨਾ ਹੋਏ, ਮਾਲਕ ਥੋੜਾ ਬਣਨਾ ਉਹਨਾਂ ਨੇ। ਤੇ ਇਹੋ ਜਿਹਾ ਲਾਲਚ, ਇਹੋ ਜਿਹੀਆਂ ਗੱਲਾਂ ਕਿਵੇਂ ਕੀਤੀਆਂ ਉਹਨਾਂ ਨੇ? ਇਸ ਕਰਕੇ ਮੈਂ ਬੇਨਤੀ ਕੀਤੀ ਸੀ ਕਿ ਇਹਨਾਂ ਨੂੰ ਪੰਥ ਚੋਂ ਛੇਕਿਆ ਜਾਏ, ਕਿਉਂਕਿ ਇਸ ਤਰ੍ਹਾਂ ਦੇ ਬੰਦੇ ਬਿਲਕੁਲ ਵੀ ਪੰਥ ਪ੍ਰਵਾਨ ਨਹੀਂ ਹੋਣੇ ਚਾਹੀਦੇ। ਤੇ ਉਹ ਮੇਲ ਦਾ ਮੈਨੂੰ ਕੋਈ ਵੀ ਰਿਵਰਟ ਨਹੀਂ ਆਇਆ ਸੀ, ਤੇ ਇਸ ਕਰਕੇ ਅੱਜ ਮੈਂ ਹਾਰਡ ਕਾਪੀ ਮੇਲ ਦੀ ਦੁਬਾਰਾ ਲੈ ਕੇ ਆਈ ਹਾਂ। ਇੱਕ ਤੇ ਇਹ ਬੇਨਤੀ ਕੀਤੀ ਹੈ ਉਹਨਾਂ ਕੋਲੋਂ। ਦੂਸਰੀ ਬੇਨਤੀ ਮੈਂ ਕੀਤੀ ਹੈ ਕਿ 3 ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਜਨਰਲ ਹਾਊਸ ਬੁਲਾਇਆ ਗਿਆ ਹੈ, ਕਿਉਂਕਿ ਸ਼ਹੀਦੀ ਸ਼ਤਾਬਦੀ ਬਹੁਤ ਵੱਡੀ ਚੱਲ ਰਹੀ ਹੈ, ਬੜੇ ਸਾਰੇ ਪ੍ਰੋਗਰਾਮ ਚੱਲ ਰਹੇ ਨੇ, ਇਸ ਕਰਕੇ ਅਸੀਂ ShriAkalTakhtSahib ਤੇ ਬੇਨਤੀ ਕਰਨ ਆਏ ਹਾਂ ਕਿ ਜਨਰਲ ਹਾਊਸ ਨੂੰ ਪੋਸਟਪੋਨ ਕਰਕੇ ਜਦੋਂ 25 ਤਰੀਕ ਸਾਰੇ ਸਮਾਗਮ ਖਤਮ ਹੋ ਜਾਣਗੇ, ਉਸ ਤੋਂ ਬਾਅਦ ਕੀਤਾ ਜਾਏ। ਅਸੀਂ ਇਹ ਦੋ ਬੇਨਤੀਆਂ ਕੀਤੀਆਂ ਨੇ ਔਰ ਸਾਨੂੰ ਉਮੀਦ ਹੈ ਕਿ ਸਾਡੀ ਜਿਹੜੀ ਬੇਨਤੀ ਹੈ ਜ਼ਰੂਰ ਪ੍ਰਵਾਨ ਕਰਨਗੇ ਔਰ ਉਹਦੇ ਉੱਪਰ ਜੋ ਵੀ ਬਣਦੀ ਕਾਰਵਾਈ ਹੈ, ਉਹ ਜਥੇਦਾਰ ਸਾਹਿਬ ਜ਼ਰੂਰ ਕਰਨਗੇ।
ਜਿਹੜੇ ਪੈਸੇ ਦੇਣੇ ਸੀ, ਆਉਣੇ ਕਿੱਥੋਂ ਸੀ? ਅਕਸਰ ਜਮ੍ਹਾਂ ਵੀ ਤਾਂ ਮੁੜ ਕੇ ਕਰਨੇ ਸੀ।
ਉਹ ਜਿਹੜੇ ਪੈਸੇ ਉਹਨਾਂ ਨੇ ਦੇਣਾ ਸੀ, ਉਹ ਤੇ ਰਿਸ਼ਵਤ ਹੋ ਗਈ ਨਾ ਇੱਕ ਤਰੀਕੇ ਨਾਲ, ਮੈਂਬਰਾਂ ਨੂੰ ਰਿਸ਼ਵਤ ਵਾਲੀ ਗੱਲ ਹੋ ਗਈ। ਤੇ ਕੱਲ ਨੂੰ, ਹਾਂ, ਉਹ ਇਹੋ ਕੰਮ ਕਰ ਰਹੇ ਸੀ।
ਪੰਥ ਨੂੰ ਖਰੀਦਿਆ ਜਾ ਰਿਹਾ ਸੀ।
ਔਰ ਉਹਦੇ ਚ ਕੀ ਹੈ ਕਿ ਤੁਸੀਂ ਅਗਰ ਅੱਜ ਪੈਸੇ ਦੇ ਰਹੇ ਹੋ, ਇਹਦਾ ਮਤਲਬ ਕੱਲ ਨੂੰ ਕਿੱਥੋਂ ਕਮਾਓਗੇ ਫਿਰ? ਅੰਡਰਸਟੂਡ ਹੈਗਾ, ਮੈਨੂੰ ਨਹੀਂ ਕਹਿਣਾ ਚਾਹੀਦਾ ਬਹੁਤ ਕੁਝ, ਲੇਕਿਨ ਮੇਰੇ ਹਿਸਾਬ ਨਾਲ ਇਹਦੇ ਉੱਪਰ ਜਥੇਦਾਰ ਸਾਹਿਬ ਜ਼ਿਆਦਾ ਅੱਛਾ ਸੋਚ ਸਕਦੇ ਨੇ ਤੇ ਜ਼ਿਆਦਾ ਅੱਛੀ ਉਹ ਜਿਹੜਾ ਫੈਸਲਾ ਕਰ ਸਕਦੇ ਨੇ।
ਪਰ ਦੇਖਿਆ ਜਾਵੇ, ਜਦੋਂ ਪ੍ਰਧਾਨ ਜੀ ਵੀ ਰਹੇ, ਇੱਕ ਉਹਨਾਂ ਦੀ ਫੈਕਟਰੀ ਵੀ ਚੱਲਦੀ ਸੀ, ਸਾਡੇ ਧਿਆਨ 'ਚ ਮਾਮਲਾ ਹੋਵੇ।
ਹਾਂਜੀ, ਹੈਗਾ।
ਉਹ ਭਾਂਡੇ
ਉਹਦੇ ਵਿੱਚ ਇਸ ਤਰ੍ਹਾਂ ਸੀ ਕਿ ਅਸੀਂ ਹਾਲੇ 25 ਤਰੀਕ ਨੂੰ ਹੀ ਜਨਰਲ ਹਾਊਸ ਬੁਲਾ ਕੇ ਉਹਨਾਂ ਦੀ ਮੈਂਬਰੀ ਵੀ ਖਾਰਜ ਕੀਤੀ ਹੈ Paramjeet ਸਿੰਘ ਸਰਨਾ ਉਹਨਾਂ ਦੀ। ਕਿਉਂ ਕੀਤੀ ਹੈ? ਇਸ ਕਰਕੇ ਕੀਤੀ ਹੈ ਕਿਉਂਕਿ ਉਹਨਾਂ ਨੇ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਹੈਗਾ, ਐਕਟ ਦੇ ਅਕੋਰਡਿੰਗ ਆਪਣੀ ਫੈਮਿਲੀ ਨਾਲ ਤੁਸੀਂ ਬਿਜ਼ਨਸ ਡੀਲ ਨਹੀਂ ਕਰ ਸਕਦੇ। ਉਹਦੇ ਵਿੱਚ ਉਹਨਾਂ ਨੇ ਉੱਥੋਂ ਦੀ ਮਾਲ ਖਰੀਦਿਆ, ਉਹਨਾਂ ਨੂੰ ਪੇਮੈਂਟਾਂ ਕੀਤੀਆਂ ਹੋਈਆਂ ਨੇ, ਤੇ ਉਸ ਐਕਟ ਦੇ ਅਕੋਰਡਿੰਗ ਉਹਨਾਂ ਦੀ ਜਿਹੜੀ ਮੈਂਬਰੀ ਉਹ ਵੀ ਖਤਮ ਹੋ ਚੁੱਕੀ ਹੈ।
ਪਰ ਗਲਤੀ ਹੈ ਕਿੰਨੀ ਕੁ ਵੱਡੀ ਹੈ ਜੀ, ਤੇ ਕਾਰਵਾਈ ਕਿਉਂ ਨਹੀਂ ਹੋ ਰਹੀ ਫਿਰ?
ਹੋ ਗਈ ਕਾਰਵਾਈ, ਅਸੀਂ ਮੈਂਬਰੀ ਕੈਂਸਲ ਕਰ ਦਿੱਤੀ ਹੈ ਜੀ ਉਹਨਾਂ ਦੀ। ਅਸੀਂ 25 ਤਰੀਕ ਨੂੰ ਹਾਲੇ ਜਨਰਲ ਇਜਲਾਸ ਬੁਲਾ ਕੇ ਉਹਨਾਂ ਦੀ।
ਪਹਿਲਾਂ ਵੀ ਤੁਸੀਂ ਆਏ ਸੀ, ਪਰ ਕੋਈ ਨਹੀਂ ਹੋਇਆ ਜੀ।
ਪਹਿਲੇ ਮੈਂ ਮੇਲ ਪਾਈ ਸੀ, ਅੱਜ ਮੈਂ ਹਾਰਡ ਕਾਪੀ ਲੈ ਕੇ ਆਈ ਹਾਂ।
ਭਰੋਸਾ ਪੂਰਾ ਹੈ ਜੀ?
ਹਾਂਜੀ, ਪੂਰਾ ਭਰੋਸਾ ਹੈ ਜੀ, ਪੂਰਾ ਭਰੋਸਾ ਹੈ। ShriAkalTakhtSahib ਤੇ ਪੂਰਾ ਭਰੋਸਾ ਹੈ, ਕਿਉਂਕਿ ਇੱਥੇ ਹੱਕ ਔਰ ਸੱਚ ਦੀ ਹੀ ਸੁਣਵਾਈ ਹੁੰਦੀ ਹੈ ਔਰ ਮੈਨੂੰ ਪਤਾ ਹੈ ਕਿ ਇੱਥੋਂ ਦੀ ਫੈਸਲਾ ਹੋਏਗਾ, ਉਹ ਬਹੁਤ ਵਧੀਆ ਫੈਸਲਾ ਹੋਏਗਾ ਔਰ ਮੈਨੂੰ ਪੂਰਾ ਭਰੋਸਾ ਹੈ।
ਪਰ ਸਰਨਾ ਸਾਹਿਬ ਤਾਂ ਕਹਿੰਦੇ ਮੈਂ ਸੁੱਚਾ ਸੱਚਾ ਬੰਦਾ, ਇੱਦਾਂ ਦੀਆਂ ਗਲਤੀਆਂ ਕਦੀ ਵੀ ਨਹੀਂ ਕਰਦਾ ਜੀ।
ਅਤੇ ਔਨ ਰਿਕਾਰਡ ਹੈ, ਔਨ ਰਿਕਾਰਡ ਬੋਲ ਰਹੇ ਨੇ ਉਹ। ਲਿੰਕ ਹੈਗਾ ਮੇਰੇ ਕੋਲ ਕੋਟ, ਮੈਂ ਤੁਹਾਨੂੰ ਸੁਣਾ ਸਕਦੀ ਹਾਂ ਹੁਣੇ ਹੀ।